ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਬਿੱਲ ਵਾਪਸ ਲੈ ਲਿਆ ਹੈ, ਯਾਨੀ ਕਿ ਇਸ ਬਿੱਲ ਦੇ ਉੱਤੇ ਹੁਣ ਅਗਲੀ ਕਾਰਵਾਈ ਕੋਈ ਨਹੀਂ ਹੋਏਗੀ। ਇਸ ਬਾਰੇ ਬਾਬਤ ਅਸੀਂ ਗੱਲ ਕਰ ਰਹੇ ਹਾਂ Shwait Malik ਜੀ, ਪੂਰਵ ਐਮਪੀ ਨੇ। ਮਲਿਕ ਸਾਹਿਬ, ਗ੍ਰੈਬ ਜਿਹੜਾ ਤੁਸੀਂ ਲੈਂਡ ਪੂਲਿੰਗ ਮਾਮਲਾ ਸੀਗਾ, ਬੜਾ ਵਿਰੋਧ ਹੋਣ ਤੋਂ ਬਾਅਦ ਪੰਜਾਬ ਸਰਕਾਰ ਵਾਪਸ ਬੈਕਫੁੱਟ ਤੇ ਆ ਗਈ ਹੈ। ਇਹ ਜਿਹੜਾ ਬਿੱਲ ਸੀਗਾ ਵਾਪਸ ਲੈ ਲਿਆ ਹੈ। BJP ਵੀ ਲੱਗੀ ਹੋਈ ਸੀਗੀ, ਕਿਸਾਨ ਵੀ ਲੱਗੇ ਹੋਏ ਸੀਗੇ, ਲਗਭਗ ਸਾਰਾ ਪੰਜਾਬ ਹੀ ਸਿਆਸੀ, ਚਾਹੇ ਉਹ ਕਿਸਾਨ ਨੇ, ਉਹਦੇ ਖਿਲਾਫ ਖੜੇ ਹੋਏ ਸੀਗੇ।
ਐਸਾ ਹੈ ਜੀ ਕਿ ਇਹ ਵਾਪਸ ਨਹੀਂ ਲੈ ਲਈ, ਇਹ ਮਜਬੂਰ ਕਰ ਦਿੱਤਾ ਹੈ। ਕਿਸਾਨ ਮਜ਼ਦੂਰ ਔਰ ਭਾਜਪਾ ਦੋਨਾਂ ਨੇ ਰਲ ਮਿਲ ਕੇ ਜੋ ਸੜਕਾਂ ਤੇ ਉਤਰਨ ਦੀ ਤਿਆਰੀ ਕਰ ਲਈ ਸੀ, ਜੋ ਇਹ ਜੋ ਲੈਂਡ ਪੂਲਿੰਗ ਐਕਟ ਲੈ ਕੇ ਆਏ ਸੀ ਦੋ ਮਹੀਨੇ ਦਸ ਦਿਨ ਪਹਿਲੇ ਦੋ ਜੂਨ ਨੂੰ, ਉਹਦਾ ਮਤਲਬ ਲੈਂਡ ਪੂਲਿੰਗ ਨਹੀਂ ਸੀ, ਲੈਂਡ ਗ੍ਰੈਬਿੰਗ ਸੀ ਕਿ ਲੋਕਾਂ ਦੀ ਜ਼ਮੀਨ ਖੋਹਣੀ ਸੀ ਕਿਸਾਨਾਂ ਦੀ ਆਪਣੇ ਸਮਰਥਕਾਂ ਨੂੰ ਰੁਝਾਉਣ ਦੇ ਲਈ। ਤੇ ਉਹ ਦੇ ਖਿਲਾਫ ਭਾਜਪਾ, ਕੋਈ ਕਾਂਗਰਸ ਤਾਂ ਤੁਹਾਨੂੰ ਪਤਾ ਹੀ ਹੈ ਕਿ ਉਹਨੇ ਆਵਾਜ਼ ਹੀ ਨਹੀਂ ਉਠਾਈ, ਉਹ ਤਾਂ ਫਰੈਂਡਲੀ ਮੈਚ ਹੀ ਹੈ। ਦਿੱਲੀ ਇੰਡੀ ਗਠਬੰਧਨ ਵਿੱਚ ਰਾਹੁਲ ਗਾਂਧੀ ਤੇ ਕੇਜਰੀਵਾਲ ਦਾ ਆਪਸ ਵਿੱਚ ਗਠਬੰਧਨ ਹੈ, ਤੇ ਇੱਥੇ ਵੀ ਮਜਬੂਰ ਹੈ ਪ੍ਰਤਾਪ ਸਿੰਘ ਬਾਜਵਾ ਜੀ ਕਿ ਉਹਨਾਂ ਨੂੰ ਵੀ ਆਰਟਿਸਟ ਬਣਨਾ ਪੈ ਰਿਹਾ ਰੰਗਮੰਚ ਦਾ, ਕਿ ਜਿਹੜਾ ਵਿਧਾਨ ਸਭਾ ਵਿੱਚ ਨਾਟਕ ਹੁੰਦਾ ਹੈ ਕਿ ਇੱਕ ਪਾਸੇ ਭਗਵੰਤ ਮਾਨ ਜੀ ਦੇ ਆਰਟਿਸਟ ਹੈਗੇ ਨੇ ਤੇ ਦੂਜੇ ਪਾਸੇ ਬਾਜਵਾ ਸਾਹਿਬ ਵੀ ਆਰਟਿਸਟ ਬਣ ਗਏ ਨੇ। ਉਹ ਦੋਨੋਂ ਆਪਸ ਦੇ ਰੰਗਮੰਚ ਦੇ ਕਲਾਕਾਰ ਨਾਟਕ ਕਰਦੇ ਨੇ ਤੇ ਸ਼ਾਮਾਂ ਉਹਨਾਂ ਦੀ ਇਕੱਠੀਆਂ ਹੋ ਜਾਂਦੀਆਂ ਨੇ, ਕਿਉਂਕਿ ਵਿਰੋਧ ਦਿਖਾਉਣ ਦਾ ਦਿੱਲੀ ਦੇ ਤੁਹਾਡੇ ਲੀਡਰ ਜੱਫੀਆਂ ਪਾਉਂਦੇ ਨੇ ਤੇ ਤੁਸੀਂ ਇੱਥੇ ਕਾਹਦਾ ਵਿਰੋਧ ਕਰ ਰਹੇ ਹੋ? ਇਸੇ ਕਰਕੇ ਜਿੰਨੀਆਂ ਲੋਕ ਮਾਰੂ ਨੀਤੀਆਂ ਆਮ ਆਦਮੀ ਪਾਰਟੀ ਲਿਆਂਦੀ ਹੈ, ਕਾਂਗਰਸ ਉਹਦਾ ਵਿਰੋਧ ਨਹੀਂ ਕਰਦੀ, ਪਰ ਭਾਜਪਾ ਆਪਣਾ ਚੌਕੀਦਾਰ ਦਾ ਜੋ ਮੈਂਡੇਟ ਮਿਲਿਆ ਉਹ ਨਹੀਂ ਭੁੱਲੀ। ਭਾਜਪਾ ਚੌਕੀਦਾਰ ਬਣ ਕੇ ਨਿਰੰਤਰ ਆਮ ਆਦਮੀ ਪਾਰਟੀ ਦੀ ਲੋਕ ਮਾਰੂ ਨੀਤੀਆਂ, ਝੂਠੇ ਵਾਅਦਿਆਂ ਦਾ ਸੜਕਾਂ ਤੇ ਉਤਰ ਕੇ ਲੋਕਾਂ ਦੇ ਨਾਲ ਵਿਰੋਧ ਕਰ ਰਹੀ ਹੈ। ਸੋ ਇਹ ਜਿਹੜਾ ਲੈਂਡ ਗ੍ਰੈਬਿੰਗ ਐਕਟ ਆਇਆ ਸੀ ਆਮ ਆਦਮੀ ਪਾਰਟੀ ਦਾ, ਉਹਦਾ ਵਿਰੋਧ ਕਰਨ ਲਈ ਵੀ ਸਾਡੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੇ ਨੇਤਰਤਵ ਵਿੱਚ ਕੱਲ੍ਹ ਅਸੀਂ ਬੈਠ ਗਏ ਸੀਗੇ, ਮੈਂ ਨਾਲ ਹੀ ਸੀ ਅਸ਼ਵਨੀ ਜੀ ਦੇ, ਸਾਰੇ ਜ਼ਿਲ੍ਹਾ ਪ੍ਰਧਾਨ ਬੁਲਾਏ ਹੋਏ ਸੀ, ਸੀਨੀਅਰ ਲੀਡਰਸ਼ਿਪ ਸੀ, ਸਾਡੀ ਸਭ ਦੀ ਡਿਊਟੀ ਰਹਿ ਗਈ ਸੀ, ਲੱਗ ਗਈ ਸੀ ਕਿ ਸਤਾਰਾਂ ਤੋਂ ਲੈ ਕੇ ਪੰਜ ਤਰੀਕ ਤੱਕ ਅਸੀਂ ਪਿੰਡਾਂ 'ਚ ਹੀ ਰਹਿਣਾ, ਪਿੰਡਾਂ 'ਚ ਹੀ ਸੌਣਾ, ਪਿੰਡਾਂ 'ਚ ਹੀ ਜਾਗਣਾ, ਕਿਸਾਨਾਂ ਦੇ ਨਾਲ ਰਹਿਣਾ ਤੇ ਕਿਸਾਨਾਂ ਦੀ ਜ਼ਮੀਨ ਦੀ ਸੁਰੱਖਿਆ ਚੌਂਕੀਦਾਰ ਬਣ ਕੇ ਕਰਨੀ। ਵੈਸੇ ਤੇ ਕਿਸਾਨ ਜੈ ਜਵਾਨ ਜੈ ਕਿਸਾਨ ਹੈ, ਇਹ ਕਿਸਾਨ ਮਜਬੂਰ ਕਿਸਾਨ ਨਹੀਂ ਹੈ ਪੰਜਾਬ ਦਾ, ਇਹ ਉਹ ਕਿਸਾਨ ਹੈ ਕਿ ਜਿੱਥੇ ਅੰਨਦਾਤਾ ਸਾਰੇ ਦੇਸ਼ ਦਾ, ਉੱਥੇ ਹੀ ਸੀਮਾ ਸੁਰੱਖਿਆ ਦੇਖ ਲਓ, ਭਾਵੇਂ ਚੀਨ ਨੇ ਹਮਲਾ ਕੀਤਾ, ਪਾਕਿਸਤਾਨ ਨੇ ਹਮਲੇ ਕੀਤੇ, ਸਭ ਤੋਂ ਵੱਧ ਸ਼ਹੀਦੀਆਂ ਜੇ ਪ੍ਰਾਪਤ ਕੀਤੀ ਹੈ ਤੇ ਪੰਜਾਬ ਦੇ ਕਿਸਾਨਾਂ ਦੇ ਬੱਚਿਆਂ ਨੇ ਕੀਤੀ ਹੈ। ਤੇ ਜਿਹੜੇ ਕਿਸਾਨ ਦੇਸ਼ ਦੀ ਸੁਰੱਖਿਆ ਕਰ ਸਕਦੇ ਨੇ ਬਾਹਰਲੀਆਂ ਤਾਕਤਾਂ ਤੋਂ, ਤੇ ਉਹਨਾਂ ਦੀ ਜ਼ਮੀਨ ਦੇ ਇੱਕ ਇੰਚ ਨੂੰ ਕੋਈ ਹੱਥ ਲਾ ਸਕਦਾ? ਇਹ ਕਦੀ ਵੀ ਨਹੀਂ ਸੀ ਹੋ ਸਕਦਾ। ਤੇ ਇਹ ਅੰਦੋਲਨ ਸ਼ੁਰੂ ਹੋਣ ਲੱਗਾ ਸੀ, ਜਿਨ ਜਨ ਅੰਦੋਲਨ ਨੇ ਨੀਹਾਂ ਹਿਲਾਤੀਆਂ ਆਮ ਆਦਮੀ ਪਾਰਟੀ ਦੀ। ਦੇਖੋ, ਕੱਲ ਭਾਰਤੀ ਜਨਤਾ ਪਾਰਟੀ ਦੀ ਬੈਠਕ ਹੋਈ ਹੈ ਲੁਧਿਆਣੇ 'ਚ, ਅਸੀਂ ਸਭ ਲੋਕ ਬੈਠੇ ਆ ਯਾਤਰਾ ਦੇ ਬਾਰੇ ਪ੍ਰਬੰਧ ਕਰਨ ਲਈ, ਤੇ ਕੱਲ ਸ਼ਾਮੀ ਨੂੰ ਉਹਨਾਂ ਨੇ ਇਹ ਐਕਟ ਵਾਪਸ ਲੈ ਲਏ। ਕਿੰਨੀ ਕੁ ਘਬਰਾ ਗਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨ ਮਜ਼ਦੂਰ ਏਕਤਾ ਤੋਂ ਤੇ ਭਾਰਤੀ ਜਨਤਾ ਪਾਰਟੀ।
ਕਿਹਾ ਜਾ ਰਿਹਾ ਜਿਸ ਤਰ੍ਹਾਂ BJP ਨੇ ਆਵਾਜ਼ ਚੁੱਕੀ ਸੀ ਇਸ ਬਿੱਲ ਦੇ ਖਿਲਾਫ, ਆਮ ਆਦਮੀ ਪਾਰਟੀ ਨੇ ਵੀ ਦੋ ਹਫ਼ਤੇ ਹੋ ਗਏ ਉਹਨਾਂ ਦਾ ਕੋਈ ਵਿਧਾਇਕ, ਉਹਨਾਂ ਦਾ ਕੋਈ ਵੀ ਕਾਰਕੁਨ, ਕੋਈ ਵੀ ਮੰਤਰੀ ਇਸ ਲੈਂਡ ਪੂਲਿੰਗ ਦੇ ਬਾਰੇ ਗੱਲ ਨਹੀਂ ਸੀ ਕਰ ਰਿਹਾ। That means ਕਿ ਵੀ ਉਹ ਪਹਿਲੇ ਪਲਾਨ ਕਰ ਰਹੇ ਸੀ।
ਨਹੀਂ, ਪਲਾਨ ਨਹੀਂ ਸੀ ਕਰ ਰਹੇ ਜੀ। ਉਹਨਾਂ ਨੇ ਤੇ ਇਹ ਸੋਚਿਆ ਸੀ ਕਿ ਇੱਕ ਸਾਲ ਹੈ, ਦਿੱਲੀ ਦੇ ਵੀ ਸਾਰੇ ਨਕਾਰੇ ਹੋਏ ਰਿਜੈਕਟਡ ਰਿਜੈਕਟਡ ਨੇਤਾ ਉਹ ਵੀ ਪੰਜਾਬ ਵਿੱਚ ਆ ਗਏ ਨੇ, ਉਹਨਾਂ ਦਾ ਤੇ ਲੁੱਟਣ ਦਾ ਪਲਾਨ ਹੈ। ਪਤਾ ਇੱਕ ਸਾਲ ਬਾਅਦ ਤੇ ਜੋ ਹਾਲ ਹੋਣਾ ਕਿ ਵਿਦਾਈ ਹੋ ਜਾਣੀ ਹੈ ਦੇਸ਼ ਚੋਂ ਹੀ, ਆਮ ਆਦਮੀ ਪਾਰਟੀ ਖਤਮ ਹੋ ਜਾਣੀ ਹੈ। ਤੇ ਇਹ ਵੀ ਕੋਈ ਉਪਰਾਲਾ ਸੀਗਾ ਜਿਹੜਾ ਕਿਸਾਨਾਂ ਨੂੰ ਲੁੱਟਣ ਦਾ, ਜਿਹੜਾ ਸਫਲ ਨਹੀਂ ਹੋ ਪਾਇਆ।
ਅੱਛਾ, ਅਸੀਂ ਟੈਰਿਫ ਦੀ ਗੱਲ ਕਰ ਰਹੇ ਹਾਂ ਕਿ ਵੀ ਅਮਰੀਕਾ ਨੇ ਭਾਰਤ ਦੇ ਉੱਤੇ ਟੈਰਿਫ ਵਧਾਉਣਾ ਸ਼ੁਰੂ ਕਰ ਦਿੱਤਾ, ਪੰਜਾਹ ਪਰਸੈਂਟ ਤੱਕ ਚਲਾ ਗਿਆ, ਹਜੇ ਹੋਰ ਵੀ ਚਾਂਸ ਹੋ ਸਕਦੇ ਨੇ। BJP, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਨੂੰ ਟਿੱਚ ਜਾਣਿਆ ਹੈ ਕਿ ਇਸ ਨੂੰ ਕੋਈ ਵੀ ਗੱਲ ਨਹੀਂ ਕਰ ਰਹੇ, ਉਸ ਦੇ ਖਿਲਾਫ ਸਵਦੇਸ਼ੀ ਦਾ ਉਹਨਾਂ ਨੇ ਨਾਰਾ ਦਿੱਤਾ।
ਇਹ ਤੇ ਤੁਸੀਂ ਮੰਨਦੇ ਹੋ ਕਿ ਅੱਜ ਦੇਸ਼ ਇੱਕ ਬੱਬਰ ਸ਼ੇਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਥ 'ਚ ਹੈ। ਅੱਜ ਕਮਜ਼ੋਰ ਪ੍ਰਧਾਨ ਮੰਤਰੀ ਕਾਂਗਰਸ ਦੇ ਜਿਹੜੇ ਆਏ ਉਹ ਨਹੀਂ ਹੈਗੇ। ਪ੍ਰਧਾਨ ਮੰਤਰੀ ਮੋਦੀ ਜੀ ਨੇ ਕਹਿ ਦਿੱਤਾ ਕਿ ਜਿੰਨੇ ਵੀ ਮਾੜੇ ਪਰਿਣਾਮ ਹੋ ਜਾਣ ਅਸੀਂ ਉਹਦਾ ਮੁਕਾਬਲਾ ਕਰਨ ਲਈ ਤਿਆਰ ਆ, ਪਰ ਮੈਂ ਦੇਸ਼ ਦੇ ਕਿਸਾਨ ਦੇ ਉੱਤੇ ਕਿਸੇ ਵੀ ਬਾਹਰੀ ਦੇਸ਼ ਦਾ ਹਮਲਾ ਨਹੀਂ ਹੋਣ ਦਿਆਂਗਾ। ਕਿਉਂਕਿ ਪਾਲਿਸੀ ਤੇ ਇਹੀ ਸੀ ਅਮਰੀਕਾ ਦੀ ਕਿ ਤੁਸੀਂ ਟੈਰਿਫ ਘਟਾਓ ਕਿਸਾਨੀ ਤੇ, ਮੱਛੀ ਪਾਲਣ ਤੇ, ਡੇਅਰੀ ਤੇ, ਤੇ ਜੇ ਉਹ ਮੋਦੀ ਸਾਹਿਬ ਮੰਨ ਜਾਂਦੇ ਤੇ ਮਾਲ ਤੇ ਉਹਨਾਂ ਦਾ ਵਿਕਣਾ ਸ਼ੁਰੂ ਹੋ ਜਾਣਾ ਤੇ ਭਾਰਤ ਦੇ ਕਿਸਾਨ ਨੇ ਕੀ ਕਰਨਾ ਸੀ। ਉਹਨਾਂ ਨੇ ਕਿਹਾ ਮੈਂ ਬਿਲਕੁਲ ਸਮਝੌਤਾ ਨਹੀਂ ਕਰਾਂਗਾ, ਮੈਂ ਆਪਣੇ ਕਿਸਾਨ ਨੂੰ ਦੇਖਣਾ, ਆਪਣੇ ਮੱਛੀ ਪਾਲਕ ਨੂੰ ਦੇਖਣਾ, ਆਪਣੇ ਡੇਅਰੀ ਦਾ ਜਿਹੜਾ ਕੰਮ ਕਰਨ ਵਾਲੇ ਸਾਡੇ ਦੇਸ਼ ਵਾਸੀ ਨੇ ਉਹਨਾਂ ਨੂੰ ਦੇਖਣਾ, ਤੇ ਮੈਂ ਨਹੀਂ ਝੁਕਾਂਗਾ ਨਾ ਡਰਾਂਗਾ।
ਤੇ ਮੈਂ ਇੱਕ ਏਡਾ ਵੱਡਾ ਸਟੈਪ ਹੈ ਕਿਸਾਨਾਂ ਦੇ ਹੱਕ ਦੇ ਵਿੱਚ, ਔਰ ਬਹੁਤ ਕਿਸਾਨੀ ਯੂਨੀਅਨਸ ਨੇ ਜਿਨ੍ਹਾਂ ਨੇ ਇਹਦਾ ਸਮਰਥਨ ਵੀ ਕੀਤਾ, ਮੋਦੀ ਜੀ ਦਾ ਧੰਨਵਾਦ ਕੀਤਾ, ਜਿਹੜੀਆਂ ਮੁੱਖ ਕਿਸਾਨੀ ਜਥੇਬੰਦੀਆਂ ਨੇ, ਕਿ ਜਿਹੜਾ ਮੋਦੀ ਜੀ ਨੇ ਇਹ ਸਖਤ ਸਟੈਪ ਲਿੱਤਾ ਦੁਨੀਆ ਦੀ ਸਭ ਤੋਂ ਤਾਕਤਵਰ ਸ਼ਕਤੀ ਦੇ ਅੱਗੇ।
ਪਾਕਿਸਤਾਨ ਚਲਾ ਗਿਆ ਪ੍ਰਧਾਨ ਮੰਤਰੀ ਦੇ ਖਿਲਾਫ ਹੁਣ ਚੱਲਦਾ ਪਿਆ, ਭਾਰਤ ਦੇ ਖਿਲਾਫ ਉਹਨੇ ਵੀ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਨੇ ਅਮਰੀਕਾ ਦੇ ਨਾਲ ਫੇਰੀ ਤੋਂ ਬਾਅਦ ਕਿ ਸਾਡੇ ਕੋਲ ਐਟਮ ਬੰਬ ਹੈ, ਅਸੀਂ ਅੱਧਾ ਅੱਧੀ ਦੁਨੀਆ ਤਬਾਹ ਕਰ ਦਿਆਂਗੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬੰਬ ਜਿਹੜਾ ਹੈ ਨਾ, ਉਹ ਤੋਪ ਨਹੀਂ ਚਲਾਉਂਦੀ। ਬੰਬ ਹਮੇਸ਼ਾ ਜਿਗਰਾ ਹੋਣਾ ਚਾਹੀਦਾ ਜਿਹੜਾ ਪਾਕਿਸਤਾਨ ਕੋਲ ਨਹੀਂ ਹੈ। ਤੇ ਉਹ ਤੇ ਗਿੱਦੜ ਭਪਕੀਆਂ ਦਿੰਦਾ ਹੀ ਰਹਿੰਦਾ, ਬਾਅਦ ਵਿੱਚ ਹੱਥ ਜੋੜ ਕੇ ਸਮਝੌਤਾ ਕਰਨ ਵੀ ਅੱਜ ਹਰ ਵਾਰੀ ਆਏ। ਭਾਵੇਂ ਇਕੱਤਰ ਸੀ ਤੇ ਨੱਬੇ ਹਜ਼ਾਰ ਫੌਜੀਆਂ ਨੇ ਆ ਕੇ ਹਥਿਆਰ ਸੁੱਟ ਤੇ, ਭਾਵੇਂ ਆਪਰੇਸ਼ਨ ਸਿੰਦੂਰ ਹੋਇਆ ਤੇ ਉਹਦੇ ਜਾ ਕੇ ਉਹਨਾਂ ਦੇ ਵੱਲੋਂ ਫੋਨ ਆਇਆ, ਇਹ ਤੇ ਸਿੱਧ ਹੋ ਗਿਆ।
ਚਾਰ ਹੀ ਪੈਣਾ ਰੋਡ ਦੀ ਫਾਈਲ ਪਾ ਦੇ ਮੈਨੂੰ।
ਟਰੰਪ ਨੇ ਵੀ ਮੰਨ ਲਿਆ ਕਿ ਮੇਰਾ ਕੋਈ ਯੋਗਦਾਨ ਨਹੀਂ। ਇਹ ਉਹਨਾਂ ਨੇ ਬੇਨਤੀ ਕੀਤੀ ਕਿ ਯੁੱਧ ਰੋਕ ਦਿਓ, ਕਿ ਉਹਨੂੰ ਪਤਾ ਸੀ ਜੇ ਯੁੱਧ ਹੋਰ ਤਿੰਨ ਚਾਰ ਦਿਨ ਚੱਲ ਗਿਆ, ਜਿਸ ਵੇਲੇ ਭਾਰਤ ਨੇ ਆਪਣਾ ਟ੍ਰੇਲਰ ਹੀ ਦਿਖਾਇਆ ਕਿ ਉਹਨਾਂ ਦੇ ਏਅਰ ਬੇਸ ਉਡਾਤੇ ਜਿੱਥੋਂ ਹਵਾਈ ਜਹਾਜ਼ ਚੱਲਦੇ ਸੀ, ਤਾਂ ਉਹਨਾਂ ਨੂੰ ਸਮਝ ਆ ਗਿਆ ਕਿ ਪਾਕਿਸਤਾਨ ਹੀ ਖਤਮ ਹੋ ਜਾਣਾ ਜੇ ਤਿੰਨ ਚਾਰ ਦਿਨ ਯੁੱਧ ਚੱਲਿਆ।
ਮੈਂ ਭੇਜ ਦਾਂਗਾ ਭਾਜੀ।
ਬੇਨਤੀ ਕੀਤੀ, ਪਰ ਅਸੀਂ ਸ਼ਾਂਤੀ ਦੇ ਪੁਜਾਰੀ ਆ।
ਸੌ ਪਰਸੈਂਟ, ਮੈਂ ਕਿਹਾ ਸੌ ਪਰਸੈਂਟ।
ਅਸੀਂ ਉਹ ਬੇਨਤੀ ਪ੍ਰਵਾਨ ਕੀਤੀ ਪਾਕਿਸਤਾਨ ਦੀ ਤੇ ਹਾਲੇ ਉਹਨੂੰ ਪੈਂਡਿੰਗ ਕੀਤਾ, ਸਿੰਦੂਰ ਨੂੰ ਖਤਮ ਨਹੀਂ ਕੀਤਾ। ਜੇ ਪਾਕਿਸਤਾਨ ਸ਼ਰਾਰਤਾਂ ਤੋਂ ਬਾਜ਼ ਨਹੀਂ ਆਏਗਾ ਤੇ ਪਾਕਿਸਤਾਨ ਦਾ ਨਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਏਗਾ।
ਸ਼ੁਕਰੀਆ। ਸੋ ਬੀਜੇਪੀ ਦੇ ਪੂਰਵ ਸਾਂਸਦ Shwait Malik ਜੀ ਨੇ ਅੱਜ ਇੱਕ ਪੱਤਰਕਾਰ ਵਾਰਤਾ ਦੇ ਦੌਰਾਨ ਲੈਂਡ ਪੂਲਿੰਗ ਮਾਮਲਾ ਜਿਹੜਾ ਸਰਕਾਰ ਵੱਲੋਂ ਵਾਪਸ ਲੈ ਲਿਆ ਗਿਆ, ਉਹਦਾ ਸ਼੍ਰੇਅ ਬੀਜੇਪੀ ਨੂੰ ਦਿੱਤਾ ਹੈ ਕਿ ਬੀਜੇਪੀ ਵੱਲੋਂ ਇੱਕ ਪਲਾਨ ਕੀਤਾ ਜਾ ਰਿਹਾ ਸੀਗਾ ਕਿ ਲੋਕਾਂ ਨੂੰ ਪਿੰਡਾਂ ਥਾਵਾਂ ਤੇ ਜਾ ਕੇ ਇਸ ਦੇ ਖਿਲਾਫ ਸੁਚੇਤ ਕੀਤਾ ਜਾਏ। ਉਸ ਤੋਂ ਪਹਿਲੇ ਹੀ ਅਹ, ਪੰਜਾਬ ਸਰਕਾਰ ਵੱਲੋਂ ਇਸ ਬਿੱਲ ਨੂੰ ਵਾਪਸ ਲੈ ਲਿਆ ਹੈ।
ਹੋਰ ਕੰਮ
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
ਜਮੇ ਲੈ।